ਲੋ ਦੋਸਤੋ, ਨੀਟੂ ਸ਼ਟਰਾਂ ਵਾਲੇ ਪਹੁੰਚੇ ਨੇ, ਥੋੜੇ ਨਾਰਾਜ਼ ਜਿਹੜੇ ਨਜ਼ਰ ਆ ਰਹੇ ਨੇ ਜੀ। ਨੀਟੂ ਜੀ, ਰਿੰਕੂ ਹੋਣਾ ਨੇ ਤਾਂ ਹੁਣ AamAadmiParty ਛੱਡ ਕੇ ਬੀਜੇ ਜੀ।
ਨਹੀਂ, ਮੇਰੀ ਗੱਲ ਸੁਣੋ, ਕਿਸੇ ਦਾ ਨਾਮ ਨਹੀਂ ਲੈਣਾ, ਕੋਈ ਜਾਵੇ ਪਾਰਟੀ, ਕੋਈ ਆਵੇ ਪਾਰਟੀ, ਮੈਨੂੰ ਉਹਦਾ ਕੋਈ ਲੈਣ ਦੇਣ ਨਹੀਂਗਾ, ਠੀਕ ਹੈ ਨਾ?
ਅੱਛਾ। ਹੂੰ ਜੀ,
ਗੱਲ ਹੈਗੀ ਇੱਥੇ ਰੱਬ ਦੀ ਕਿ ਜੇ ਬੰਦਾ ਕੋਈ ਤੁਹਾਨੂੰ ਵੋਟਰ ਪਾ ਦਿੰਦਾ, ਵੋਟ ਸਪੋਰਟ ਕਰ ਦਿੰਦਾ, ਤੁਹਾਡਾ ਕੀ ਫਰਜ਼ ਬਣਦਾ ਕਿ ਲੋਕਾਂ ਤਾਈਂ ਉਹਨਾਂ ਦਾ ਵੋਟਰ ਦਾ ਹੱਕ ਮੋੜਨਾ।
ਬਿਲਕੁਲ।
ਸਾਡਾ ਇਹ ਨਹੀਂ ਕਿ ਮਹਿੰਗਾਈ ਸਿਰ ਤੇ ਚੜ ਗਈ ਆ, ਮੈਂ ਹੁਣ ਪ੍ਰਧਾਨ ਮੰਤਰੀ ਕਿੰਨੀ ਮਹਿੰਗਾਈ ਕਰ ਦਿੱਤੀ ਆ।
ਹੂੰ
ਹੁਣ ਕਿੱਥੇ ਅਸੀਂ ਪੈਸੇ ਲੈਣ ਜਾ ਕੇ ਜਾਂਦੇ, ਰਾਸ਼ਨ ਲੈਣ ਜਾਂਦੇ, ਸਾਡਾ ਦਿਲ ਵੀ ਰੋਂਦਾ, ਸਾਡੀ ਆਤਮਾ ਵੀ ਰੋਂਦੀ। ਅਸੀਂ ਫਿਰ ਵੋਟ ਪਾਉਂਦੇ। ਕਿਉਂ ਪਾਉਂਦੇ ਵੋਟ ਯਾਰ? ਕਾਹਦੇ ਵਾਸਤੇ ਵੋਟ ਪਾਉਂਦੇ ਪਏ ਆ? ਵੋਟ ਅਸੀਂ ਤਾਂ ਪਾਉਂਦੇ ਆ ਵੀ ਸਾਡੀ ਮਹਿੰਗਾਈ ਘਟੇ, ਸਾਡੇ ਜੇ ਸਾਡੇ ਬੱਚਿਆਂ ਨੂੰ ਨੌਕਰੀ ਮਿਲੇ, ਸਾਡੇ ਬੱਚਿਆਂ ਨੂੰ ਉਹ ਚਾਰ ਸਾਲ ਦਾ ਕਰ ਦਿੱਤਾ, ਬੇੜਾ ਗਰਕ ਕਰ ਦਿੱਤਾ। ਨਾ ਸਾਡਾ ਕਿਸਾਨ ਖੁਸ਼ ਆ, ਨਾ ਸਾਡਾ ਜਵਾਨ ਖੁਸ਼ ਆ, ਨਾ ਸਾਡੇ ਵਕੀਲ ਖੁਸ਼ ਆ। ਉਹ ਕੋਈ ਕਹਿੰਦਾ ਬੈਲਟ ਪੇਪਰ ਨਾਲ ਵੋਟਾਂ ਪਾਓ, ਕੋਈ ਕਹਿੰਦਾ ਇਹ ਨਾ ਪਾਓ। ਉਹ ਸਾਰਾ ਦੇਸ਼ ਇਹਨਾਂ ਨੇ ਹਿਲਾ ਕੇ ਰੱਖ ਦਿੱਤਾ, ਸਿਸਟਮ ਦੇ ਵਿੱਚੋਂ ਬਾਹਰ ਕੱਢ ਦਿੱਤਾ।
ਹੂੰ
ਮੈਨੂੰ ਸਮਝ ਆਉਂਦਾ ਵੀ ਇਹਨਾਂ ਲੋਕਾਂ ਨੂੰ ਹੋ ਕੀ ਗਿਆ। ਇਹਨਾਂ ਨੂੰ ਮਹਿੰਗਾਈ ਨਹੀਂ ਦਿਸਦੀ ਪਈ, ਇਹਨਾਂ ਨੂੰ ਗਰੀਬਾਂ ਦੇ ਬੱਚੇ ਨਹੀਂ ਦਿਸਦੇ ਪਏ।
ਹੂੰ
ਇੱਥੇ ਨਸ਼ਾ ਵਿਕ ਰਿਹਾ, ਇੱਥੇ ਲੋਕ ਸਮੈਕ ਕਰ ਰਹੇ ਆ, ਇੱਥੇ ਲੋਕ ਗੋਲੀਆਂ ਚਲਾ ਰਹੇ ਆ, ਇਹਨਾਂ ਨੂੰ ਇਹ ਕੁਝ ਨਹੀਂ ਪਤਾ। ਕਹਿੰਦੇ ਜੀ ਭਗਵੰਤ ਮਾਨ ਖਾ ਗਿਆ। ਮੈਂ ਭਗਵੰਤ ਮਾਨ ਦੀ ਫੇਵਰ ਨਹੀਂ ਕਰਦਾ। ਚਲੋ ਬੰਦਾ ਕੁਛ ਤੇ ਸੁਖੀ ਆ ਨਾ, ਬਿਜਲੀ ਦਾ ਬਿੱਲ ਪਹਿਲਾਂ ਮੇਰੀ ਮੈਂ ਫੇਵਰ ਨਹੀਂ ਕਰ ਰਿਹਾ।
ਕਿਹਦੀ ਕਿਹਦੀ ਫੇਵਰ ਕਰਦੇ ਵੇ ਤੁਸੀਂ?
ਜੇ ਬੰਦਾ ਸੁਖੀ ਆ, ਬਿਜਲੀ ਦਾ ਬਿੱਲ ਨਹੀਂ ਆਉਂਦਾ, ਇਹਨਾਂ ਦੇ ਸੁਖੀ ਆ ਨਾ। ਕਿਹੜਾ ਮੰਤਰੀ ਨਹੀਂ ਖਾਂਦਾ? ਕੋਈ ਆਪਣੇ ਬੱਚਿਆਂ ਦੀ ਕਸਮ ਖਾ ਕੇ ਆਵੇ ਕਿ ਮੈਂ ਨਹੀਂ ਖਾਦਾ। ਕੋਈ ਇੱਕ ਮੰਤਰੀ ਮੈਨੂੰ ਕਸਮ ਖਾ ਕੇ ਕਹੇ ਕਿ ਮੈਂ ਕੋਈ ਪੈਸਾ ਨਹੀਂ ਖਾਦਾ, ਕੋਈ ਪੈਸਾ ਨਹੀਂ ਖਾਦਾ।
ਹੂੰ
ਜਿਹੜਾ ਮਰਜ਼ੀ ਮੰਤਰੀ ਆ, ਸਾਰੇ ਲੁੱਟਦੇ ਆ ਦੇਸ਼ ਨੂੰ ਹੈ। ਤੇ ਪਰ ਕਿਸੇ ਨੇ ਦੇਸ਼ ਵਾਸਤੇ ਸੋਚਿਆ ਨਹੀਂ। ਦੇਸ਼ ਦੇ ਉੱਤੇ ਕਿੰਨਾ ਕਰਜ਼ਾ ਹੋ ਰਿਹਾ, ਕੋਈ ਕੋਈ ਪਤਾ ਨਹੀਂ ਲੱਗਦਾ। ਸਿਰਫ ਇਹ ਸਾਰੇ ਤੁਹਾਨੂੰ ਲੁੱਟਣ ਆ ਰਹੇ ਆ। ਉਹ ਜਿਹੜੇ ਵੋਟਰ ਸਪੋਰਟਰ ਨੇ, ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਕੋਈ ਮੰਤਰੀ ਤੁਸੀਂ ਜਾਓ, ਸਾਰੇ ਮੰਤਰੀਆਂ ਦਾ ਕਸਮ ਖਾ ਕੇ ਦੱਸ ਵੀ ਤੂੰ ਕਿਹੜਾ ਕੰਮ ਕੀਤਾ ਵਾ।
ਕਿਹੜੇ ਕਿਹੜੇ ਮੰਤਰੀ ਨੇ ਲੁੱਟਿਆ ਵੀ ਤੇ ਦੱਸੋ। ਹੂੰ ਹੂੰ
ਮੈਂ ਤਾਂ ਤੁਹਾਡੇ ਸਾਹਮਣੇ ਖੜਾ ਵਾਂ। ਮੈਂ ਆਮ ਬੰਦਾ, ਆਮ ਪਬਲਿਕ ਤੇ ਘੁੰਮ ਰਿਹਾ, ਮੈਨੂੰ ਡਰ ਖਤਰਾ ਨਹੀਂ। ਮੈਂ ਕਿਤੇ ਰੁਪਈਆ ਨਹੀਂ ਮਾਰਿਆ, ਮੈਂ ਕਿਸੇ ਰੁਪਈਆ ਨਹੀਂ ਮਾਰਿਆ ਤੇ ਨਾ ਮੈਨੂੰ ਡਰ ਵਾ।
ਤੁਸੀਂ ਤੁਸੀਂ ਤਾਂ ਮੰਤਰੀ ਹੈ ਨਹੀਂ। ਹਾਂ।
ਜੇ ਮੈਨੂੰ ਡਰ ਹੋਊਗਾ, ਮੈਂ ਆਪਣੇ ਅੰਦਰ ਬੈਠੂੰਗਾ ਕਿ ਮੈਂ ਰੁਪਈਆ ਲੋਕਾਂ ਦਾ ਮਾਰਿਆ ਤੇ ਮੈਂ ਨਹੀਂ ਬਾਹਰ ਨਿਕਲਣਾ, ਠੀਕ ਹੈ ਨਾ?
ਹੂੰ ਹੂੰ
ਆਪ ਹਰ ਵਾਰੀ ਕਰਦੇ ਮੋਦੀ ਮੋਦੀ ਮੋਦੀ, ਕਦੀ ਕਿਹਾ RahulGandhi RahulGandhi, ਕਦੀ ਕਿਹਾ ਵਾ ਵੀ ਲਾਲੂ ਪ੍ਰਸਾਦ ਯਾਦਵ ਜਿੰਦਾਬਾਦ ਜਿੰਦਾਬਾਦ, ਕਦੀ ਕਿਹਾ NitishKumar ਜਿੰਦਾਬਾਦ, ਕਦੀ ਕਿਹਾ ਵਾ? ਕਦੀ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਜੇ ਹੁਣ ਗੱਲ ਕਰੀਏ Mayawati ਕਿਹਾ ਜਿੰਦਾਬਾਦ ਜਿੰਦਾਬਾਦ? ਕਦੀ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਇਹ ਸਭ ਗੱਲਾਂ ਵਾਸਤੇ ਰਾਜ ਬਣਿਆ। ਬਾਕੀ ਇਹ ਵੋਟਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਇੱਕ ਇੱਕ ਮੌਕਾ ਤੁਸੀਂ ਹਰ ਕਿਸੇ ਨੂੰ ਦਿਓ, ਕਿਸੇ ਪਾਰਟੀ ਨੂੰ ਵੋਟ ਨਾ ਪਾਓ, ਸਿਰਫ ਆਜ਼ਾਦਾਂ ਨੂੰ ਪਾਓ।
ਹੂੰ
ਜਿੰਨੇ ਆਜ਼ਾਦ ਆ ਸਾਰੇ ਆਜ਼ਾਦ।
ਇਹ ਵੀ ਆਪਣਾ ਪ੍ਰਚਾਰ ਹੀ ਇੱਕ ਤਰੀਕੇ ਨਾਲ ਆਪਣਾ ਪ੍ਰਚਾਰ ਹੀ ਕਰ ਰਹੇ ਤੁਸੀਂ।
ਮੈਂ ਕਹਿੰਦਾ ਵੀ ਮੈਂ ਕੋਈ ਪ੍ਰਚਾਰ ਕਿਸੇ ਦਾ ਨਹੀਂ ਕਰਦਾ ਪਿਆ। ਮੈਂ ਆਜ਼ਾਦਾਂ ਨੂੰ ਕਿਹਾ, ਆਜ਼ਾਦ ਮੈਂ ਵੀ ਆ, ਮੈਂ ਤੇ ਬੇਗਮਪੁਰਾ ਪਾਰਟੀ ਸਾਂਝਾ ਫਰੰਟ ਤੋਂ ਆ।
ਅੱਛਾ। ਹੂੰ ਹਾਂ, ਉਹ ਪਾਰਟੀ ਰਜਿਸਟਰਡ ਹੈ ਤੁਹਾਡੀ?
ਫੇਰ ਰਜਿਸਟਰ ਪੂਰੇ ਇੰਡੀਆ 'ਚ ਰਜਿਸਟਰ, ਤੁਹਾਨੂੰ ਨਹੀਂ ਪਤਾ? ਤੁਸੀਂ ਨੈਟ ਤੇ ਸਰਚ ਕਰੋ।
ਅੱਛਾ ਜੀ।
ਫਿਰ ਤੁਸੀਂ ਸੁੱਤੇ ਪਏ ਹੋ ਤਾਂ ਮਤਲਬ ਜਾਗਦੇ ਨਹੀਂ ਹੈਗੇ।
ਫਿਰ ਤੁਸੀਂ ਤੁਸੀਂ ਆਪਣੇ ਆਪ ਨੂੰ ਆਜ਼ਾਦ ਕੈਂਡੀਡੇਟ ਕਿਉਂ ਕਹਿੰਦੇ ਆ?
ਤੁਸੀਂ ਜਾਗਦੇ ਨਹੀਂ ਹੈਗੇ, ਤੁਸੀਂ ਜਾਗਦੇ ਨਹੀਂ ਹੈਗੇ ਨਾ ਕਦੀ ਤੁਸੀਂ ਰਾਸ਼ਨ ਲੈਣ ਗਏ। ਮੇਰਾ ਖਿਆਲ ਕਦੀ ਰਾਸ਼ਨ ਬੱਚਿਆਂ ਵਾਸਤੇ ਨਹੀਂ ਲਿਆਂਦਾ ਹੋਣਾ ਨਾ, ਤਾਂ ਨਹੀਂ ਤੁਹਾਨੂੰ ਪਤਾ।
ਨਹੀਂ, ਆਜ਼ਾਦ ਕੈਂਡੀਡੇਟ ਕਿਉਂ ਕਹਿੰਦੇ ਤੁਸੀਂ?
ਜਿੱਦਾਂ ਤੁਸੀਂ ਬੱਚਿਆਂ ਵਾਸਤੇ ਰਾਸ਼ਨ ਲੈਣ ਜਾਓਗੇ ਨਾ, ਤੁਹਾਡਾ ਦਿਲ ਰੋਏਗਾ ਉਦੋਂ। ਤੁਸੀਂ ਗਾਲਾਂ ਕੱਢੋਗੇ ਪ੍ਰਧਾਨ ਮੰਤਰੀ ਨੂੰ ਵੀ ਵੀ ਯਾਰ ਕੀ ਇੰਨਾ ਮਹਿੰਗਾਈ ਕਿਉਂ ਹੋ ਗਈ। ਮੈਨੂੰ ਕਹਿੰਦੇ ਨਹੀਂ
ਪ੍ਰਧਾਨ ਮੰਤਰੀ ਨੇ ਕਹਿੰਦਾ ਮੈਂ ਤਾਂ ਘਰ ਘਰ ਚ ਰਾਸ਼ਨ ਪਹੁੰਚਾਇਆ, ਘਰ ਘਰ ਚੁੱਲ੍ਹਾ ਪਹੁੰਚਾਇਆ।
ਕਿਹੜਾ ਘਰ ਘਰ ਰਾਸ਼ਨ? ਮੇਰੇ ਘਰ ਤੇ ਰਾਸ਼ਨ ਪਹੁੰਚਿਆ ਨਹੀਂਗਾ, ਨਾ ਮੇਰੇ ਘਰ ਰਾਸ਼ਨ ਪਹੁੰਚਿਆ, ਨਾ ਕੋਈ ਨੌਕਰੀ ਪਹੁੰਚੀ। ਮੈਂ ਕਿੱਦਾਂ ਮੰਨਾਂ? ਮੈਂ ਕਿਸੇ ਘਰ ਨਹੀਂ ਪਹੁੰਚਿਆ।
ਉਹ ਤਾਂ ਕਹਿੰਦੇ ਘਰ ਘਰ ਚੁੱਲ੍ਹਾ ਪਹੁੰਚਿਆ।
ਮੇਰੇ ਘਰ ਵੀ ਨਹੀਂ ਪਹੁੰਚਿਆ,
ਮਹਿੰਗਾਈ ਨੇ ਲੱਕ ਤੋੜ ਦਿੱਤਾ, ਵੱਡਿਆਂ ਵੱਡਿਆਂ ਦੇ ਲੱਕ ਤੋੜਤੇ ਮਹਿੰਗਾਈ ਨੇ।
ਸਾਡੇ ਘਰ ਵੀ ਨਹੀਂ ਪਹੁੰਚਿਆ ਰਾਸ਼ਨ।
ਕੋਈ ਨਹੀਂ ਪਹੁੰਚਦਾ ਕਿਸੇ ਘਰ।
ਦੋ ਸਾਲ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਬਸ ਬੇੜਾ ਗਰਕ ਹੋ ਗਿਆ ਦੇਸ਼ ਦਾ, ਕਰਤਾ ਸਤਿਆਨਾਸ਼
ਹੁਣ
ਕਿਹਨੇ ਕੀਤਾ?
ਸਾਰੇ ਲੋਕਾਂ ਨੇ, ਜਿਹੜੇ ਵੀ ਸਰਕਾਰਾਂ ਆਈਆਂ।
ਮਾਨ ਸਰਕਾਰ
ਕਿਹੜੀ ਸਰਕਾਰ ਨਹੀਂ ਖਾਂਦੀ, ਦੱਸੋ ਮੈਨੂੰ?
ਕਿਹੜੀ ਸਰਕਾਰ ਹੈ, ਸਾਨੂੰ ਵੀ ਤਾਂ ਪਤਾ ਲੱਗੇ।
ਕਿਹੜੀ ਸਰਕਾਰ ਸੱਚੀ ਹੈ, ਮੈਨੂੰ ਦੱਸ ਦਿਓ, ਮੈਂ ਉੱਥੇ ਚੱਲ ਜਾਣਾ। ਤੁਸੀਂ ਦੱਸੋ ਨਾ ਮੈਨੂੰ ਕਿਹੜੀ ਸਰਕਾਰ ਸੱਚ, ਮੈਨੂੰ ਤਾਂ ਕੋਈ ਸੱਚੀ ਲੱਗਦੀ ਪਈ, ਕਿਉਂਕਿ ਕੋਈ ਇੱਧਰ ਜਾਈ ਜਾਂਦਾ, ਕੋਈ ਉੱਧਰ ਜਾਈ ਜਾਂਦਾ।
ਸਰਕਾਰ ਤਾਂ ਇੱਕ ਹੀ ਹੁੰਦੀ ਆ।
ਉਹ ਯਾਰ ਵੋਟਰਾਂ ਦੀ ਕੀ ਗਲਤੀ ਹੈ? ਜਿਹਨੇ ਤੁਹਾਨੂੰ ਵੋਟ ਦਿੱਤੀ ਉਹਦਾ ਕੀ ਕਸੂਰ ਆ? ਉਹ ਤੁਹਾਡੇ ਕੋਲ ਹੱਕ ਮੰਗਦਾ ਪਿਆ। ਜੇ ਨਹੀਂ ਕੀਤਾ ਕਿਸੇ ਸਰਕਾਰ ਨੇ ਕੰਮ ਨਾ ਸੀ ਤੁਹਾਨੂੰ ਤਾਂ ਅਗਲੇ ਤੁਹਾਨੂੰ ਵੋਟ, ਜੇ ਮੈਨੂੰ ਲੋਕੀ ਵੋਟ ਦਿੰਦੇ ਆ ਕਿ ਮੈਨੂੰ ਪੁੱਛਣਗੇ ਅਗਲੇ ਵੀ ਤੈਨੂੰ ਵੋਟ ਦਿੱਤੀ ਆ ਆਪਾਂ, ਐਦਾਂ ਗਲੇ ਫੜ ਕੇ ਇੱਧਰ ਆ ਓਏ, ਤੈਨੂੰ ਅਸੀਂ ਵੋਟ ਪਾਈ ਆ ਬਿਨਾਂ ਪੈਸੇ ਤੋਂ, ਬਿਨਾਂ ਰਿਸ਼ਵਤ ਤੋਂ, ਠੀਕ ਹੈ ਨਾ?
ਹੂੰ
ਪਰ ਜਦੋਂ ਮੇਰੇ ਕੋਲ ਬੋਤਲ ਲੈ ਲੈਣੀ ਆ, ਜਦੋਂ ਮੇਰੇ ਕੋਲ ਬੋਤਲ ਲੈਣੀ, ਦੋ ਹਜ਼ਾਰ ਰੁਪਏ ਨੋਟ ਲੈ ਲੈਣਾ, ਫੇਰ ਮੈਂ ਕਾਹਦੀ ਵੋਟ ਵੋਟ ਦਾ ਕੀਮਤ ਲੱਗੀ?
ਪ੍ਰਧਾਨ ਮੰਤਰੀ ਹੁਣੇ ਕਹਿੰਦੇ ਚਾਰ ਕਰੋੜ ਘਰ ਦਿੱਤਾ। ਅਗਲੇ ਕਹਿੰਦੇ ਚਾਰ ਕਰੋੜ ਘਰ ਦਿੱਤਾ ਬੀਜੇਪੀ।
ਕਿਹਦੇ ਘਰ ਦਿੱਤਾ? ਪੰਦਰਾਂ ਪੰਦਰਾਂ ਲੱਖ ਰੁਪਈਆ ਕਿਤੇ, ਹਜ਼ਾਰ ਹਜ਼ਾਰ ਰੁਪਈਆ ਆਇਆ ਕਿਸੇ ਘਰ? ਤੁਹਾਡੇ ਘਰ ਆਇਆ ਨਾ, ਮੇਰੇ ਘਰ ਤੇ ਨਹੀਂ ਆਇਆ ਨਾ। ਮੈਂ ਮੈਂ ਤਾਂ ਤੱਕ ਮੈਂ ਤੇ ਨਹਾ ਕੇ ਨਹਾ ਕੇ ਹਜੇ ਤੱਕ ਫਿਰਦਾ ਪਿਆ ਕਿ ਪੰਦਰਾਂ ਲੱਖ ਕਦੋਂ ਆਏਗਾ ਤੇ ਕਦੋਂ ਲੋਕਾਂ ਦੇ ਕਰਜ਼ੇ ਲਾਵਾਂਗਾ ਮੈਂ।
ਫਿਰ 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 ਕਿਉਂ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ? ਤੇ ਨਹੀਂ ਫਿਰ ਇਸ਼ਤਿਹਾਰ ਕਿਉਂ ਦਿੰਦੇ ਅਖਬਾਰਾਂ 'ਚ?
ਕਿੰਨੇ ਇਸ਼ਤਿਹਾਰ ਦਿੱਤਾ?
ਅਖਬਾਰ ਨਹੀਂ ਪੜ੍ਹਦੇ ਤੁਸੀਂ?
ਕਿੰਨੇ ਦਿੱਤਾ ਇਸ਼ਤਿਹਾਰ?
ਫਿਰ ਤੁਸੀਂ ਕਾਹਦੇ ਜਾਗਰੂਕ? ਤੁਸੀਂ ਅਖਬਾਰ ਨਹੀਂ ਪੜ੍ਹਦੇ?
ਮੈਂ ਮੈਂ ਜਾਗਰੂਕ ਆ ਕਿ ਤੂੰ ਸੁੱਤਾ ਪਿਆ ਵਾ। ਉਹ ਮੈਂ ਰਾਸ਼ਨ ਲੈਣ ਜਾ ਭਰਾ ਮੇਰਿਆ, ਰਾਸ਼ਨ ਲੈਣ ਜਾ।
ਆ ਲੱਗੀ
ਸੱਤ ਸੌ ਰੁਪਈਆ
ਨਹੀਂ, ਚਾਰ
ਆ ਲੱਗੀ
ਸੱਤ ਸੌ ਰੁਪਏ ਦਾ ਰਾਸ਼ਨ ਜਿੱਦਣ ਲਿਆਏਗਾ ਨਾ, ਸੱਤ ਸੌ ਰੁਪਏ ਰਾਸ਼ਨ ਲਿਆਏਗਾ ਆਪਣੇ ਘਰ।
ਚਾਰ ਚਾਰ ਕਰੋੜ।
ਉਹ ਭਰਾਵਾ ਮੇਰੀ ਗੱਲ ਸੁਣ, ਸੱਤ ਸੌ ਰੁਪਏ ਰਾਸ਼ਨ ਜਿੱਦਣ ਲਿਆਏਗਾ ਨਾ, ਉਦੋਂ ਚੀਕਾਂ ਮਾਰ ਮਾਰ ਕੇ ਸੜਕ ਤੇ ਰੋਏਗਾ ਵੀ ਤੇਰੇ ਬੱਚੇ ਕੀ ਖਾਣਗੇ।
ਅੱਛਾ,
ਓਏ ਆਉਣ ਵਾਲੇ ਦੇਸ਼ ਦਾ ਤੁਸੀਂ ਬੇੜਾ ਗਰਕ ਕਰਨ ਲੱਗੇ ਹੋ ਮੰਤਰੀਓ, ਤੁਹਾਡਾ ਬੇੜਾ ਗਰਕ ਹੋ ਜੇ ਤੁਹਾਡਾ।
ਵੋਟ ਇਹਨੂੰ ਪਾਣੀ।
ਓਏ ਮੈਂ ਕਹਿੰਦਾ ਕਿਸੇ ਸਹੀ ਬੰਦੇ ਨੂੰ ਵੋਟ ਪਾ ਦਿਓ, ਚੰਗੇ ਰਹੋਗੇ।
ਕਿਹਨੂੰ ਪਾਈਏ?
ਮੈਨੂੰ ਪਾਓ। ਹਾਂ ਹਾਂ,
ਤੁਸੀਂ ਸਹੀ ਆ। ਇਹ ਤਾਂ ਫੇ ਇਹ ਤਾਂ ਫੇ ਤੁਸੀਂ ਪ੍ਰਚਾਰ ਹੀ ਕਰ ਰਹੇ ਨਾ ਆਪਣਾ।
ਕਾਹਦਾ ਪ੍ਰਚਾਰ ਹੋ ਗਿਆ? ਇਹ ਸੱਚ ਕਹੋਗੇ ਪ੍ਰਚਾਰ ਹੋ ਗਿਆ, ਝੂਠ ਕਹਿੰਦਾ ਤਾਂ ਸੱਚ ਹੋ ਗਿਆ।
ਨਹੀਂ, ਜੇ ਕੋਈ ਹੋਰ ਹੋਰ ਕੋਈ ਸਸਤਾ ਬੰਦਾ ਨਹੀਂ ਤੁਹਾਡੇ ਤੋਂ ਇਲਾਵਾ?
ਓਏ ਮੇਰੀ ਗੱਲ ਭਰਾ, ਮੇਰੀ ਗੱਲ ਸੁਣ, ਸੁਣ ਮੇਰੀ ਗੱਲ। ਮੈਨੂੰ ਪਤਾ ਮੈਂ ਜਿਹੜੇ ਗਰੀਬੀ, ਹੁਣ ਮੇਰਾ ਨੀਲਾ ਕਾਰਡ ਕਟਵਾਤਾ ਗਿਆ, ਠੀਕ ਆ?
ਅੱਛਾ, ਕਿੰਨੇ ਘਟਾਇਆ?
ਮੇਰੇ ਤਾਂ ਮੇਰੇ ਤਾਂ ਹੁਣ ਮੈਂ ਕਿਹੜੀ ਪਾਰਟੀ ਦਾ ਨਾਮ ਲਿਆ? ਮੇਰਾ ਨੀਲਾ ਕਾਰਡ ਕੱਟ ਕਿਉਂ ਕਟਵਾਇਆ ਗਿਆ? ਸਾਰੇ ਮੁਹੱਲੇ ਨੇ ਕਣਕ ਲਈ। ਅੱਜ ਤੱਕ ਪੰਜ ਸਾਲ ਹੋ ਗਿਆ ਮੈਂ ਕਦੀ ਕੌਂਸਲਰ ਧੱਕੇ ਖਾ, ਕਦੀ ਐਮਐਲਏ ਦੇ, ਸਾਰਿਆਂ ਨੇ ਗਿਆ, ਡੀਸੀ ਸਾਹਿਬ ਨੂੰ ਮਿਲਿਆ, ਉਹ ਕਹਿੰਦਾ ਵੀ ਉਹਨਾਂ ਸਾਰੀਆਂ ਸਾਈਡਾਂ ਬੰਦ ਹੈ।
ਅੱਛਾ,
ਯਾਨੀ ਕਿ ਮੇਰੇ ਗਰੀਬ ਵਾਸਤੇ ਸਾਰੀਆਂ ਸਾਈਡਾਂ ਬੰਦ ਵਾ, ਜਿਹੜਾ ਕਿਸੇ ਪਾਰਟੀ ਦਾ ਵਰਕਰ ਆ ਉਹਦੇ ਵਾਸਤੇ ਸਾਰੀਆਂ ਸਾਈਡਾਂ ਖੁੱਲੀਆਂ ਨੇ।
ਹੂੰ, ਅੱਛਾ,
ਮਤਲਬ ਕਿ ਮੈਂ ਸੱਚ ਕਹਿੰਦਾ ਵਾ ਯਾਰ, ਏਦਾਂ ਕਿਉਂ ਹੁੰਦਾ ਯਾਰ? ਧੱਕਾ ਆ ਇਹ, ਧੱਕਾ ਵਾ, ਬਹੁਤ ਵੱਡਾ ਧੱਕਾ ਵਾ। ਇਹ ਦੇਸ਼ ਵਿੱਚ ਧੱਕਾ ਬੰਦ ਕਰਾਉਣਾ ਵਾ।
ਉਹ ਤਾਂ ਕਹਿੰਦੇ ਘਰ ਆ ਕੇ ਰਾਸ਼ਨ ਦਵਾਂਗੇ।
ਤੁਹਾਡੇ ਘਰ ਆ ਗਿਆ ਨਾ, ਫਿਰ ਮੇਰੇ ਘਰ ਤਾਂ ਨਹੀਂ ਆਇਆ ਜੇ।
ਇਹ ਤਾਂ ਖਵਾ ਸਰਕਾਰ ਕਹਿੰਦੀ ਆ।
ਮੈਂ ਤਾਂ ਕਹਿ ਲਿਆ, ਮੈਂ ਤੇ ਰਾਓ ਨੀਲੇ ਕਾਰਡ ਕਰਕੇ ਛੱਡੋ, ਮੇਰੇ ਘਰ ਇਹ ਵੀ ਆ ਗਿਆ ਕਿ ਤੂੰ ਖਾਤੇ ਪੰਜ ਛੇ ਖਾਤੇ ਖੋਲੇ, ਉਹਦਾ ਨੋਟਿਸ ਆ ਗਿਆ।
ਹੂੰ, ਅੱਛਾ,
ਹੋਰਾਂ ਦੇ ਘਰ ਵੀਹ ਵੀਹ ਖਾਤੇ ਖੁੱਲੇ ਲੋਕਾਂ ਦੇ, ਉਹਦਾ ਘਰ ਨੋਟਿਸ ਨਹੀਂ ਆਇਆ। ਮੇਰੇ ਸਿਰਫ ਪੰਜ ਖਾਤੇ ਖੋਲੇ, ਮੇਰੇ ਘਰ ਨੋਟਿਸ ਆ ਗਿਆ।
ਹੂੰ,
ਮੇਰੇ ਬੱਚੇ ਨੂੰ ਸਕੂਲ ਚੋਂ ਬਾਹਰ ਕੱਢਿਆ ਜਾਂਦਾ ਵੀ ਤੇਰੇ ਸਕੂਲ ਦੇ ਤੇਰੇ ਬੱਚੇ ਦੀ ਵਰਦੀ ਨਹੀਂ ਸਹੀ। ਉਹ ਮਾਮਾ ਬਾਕੀ ਵਾਲੇ ਬੱਚਿਆਂ ਦੀ ਵਰਦੀ ਦੇਖ ਲੈ।
ਆਹਾ,
ਇਹ ਸਭ ਸਰਕਾਰ ਧੱਕਾ ਕਰਦੀ ਪਈ ਆ। ਮੈਂ ਤਾਂ ਖੜਾ ਸੀ ਸਰਕਾਰ ਦੇ ਵਿਰੋਧ ਦੇ ਵਿੱਚ ਕਿ ਇਹਨਾਂ ਦਾ ਬੇੜਾ ਗਰਕ ਕੀਤਾ, ਸਾਡੇ ਹਿੰਦੁਸਤਾਨ ਨੂੰ ਗੁਲਾਮ ਕਰ ਦੇਣਾ ਇਹਨਾਂ ਨੇ, ਇਹਨਾਂ ਸੱਤਿਆਨਾਸ਼ ਕਰ ਦੇਣਾ ਦੇਸ਼ ਦਾ।
ਹੂੰ ਹੂੰ
ਹੋਰ ਜਿਹੜਾ ਮਾੜਾ ਮੋਟਾ ਬੇੜਾ ਗਰਕ ਕਰ ਦਿੱਤਾ ਨਾ, ਉਹ ਪਿੰਗ ਪੁੰਗਿਆ ਸਰਕਾਰ ਜਿਹੜੀ ਕੀ ਆ ਉਹ ਕਹਿੰਦੇ ਉਹਨੂੰ ਰਸ਼ੀਅਨ ਤੋਂ, ਉਹਨਾਂ ਜਿੱਦਾਂ ਕਿ ਨੈਟ ਨਹੀਂ ਚਲਾਉਣ ਦਿੰਦੇ ਕੁਝ, ਕੋਰੀਆ, ਦਕਸ਼ਣ ਕੋਰੀਆ, ਉਹਨਾਂ ਨੇ ਬੇੜਾ ਗਰਕ ਕੀਤਾ। ਬਸ ਇਹਦਾ ਇਹੀ ਉਹੀ ਕਰਨ ਲੱਗੇ ਆ ਬਸ। ਹੁਣ ਜੇ ਮੇਰੇ ਵਰਗਾ ਨਹੀਂ ਖੜਾ ਹੋਊਗਾ, ਨਹੀਂ ਬੋਲੂਗਾ ਨਾ, ਇਹਨਾਂ ਕਹਣਾ ਇੱਥੇ ਕਿਹੜਾ ਬੋਲਦਾ ਪਿਆ, ਉਹ ਸਾਲ ਗਾਵਾਂ ਢੱਗੇ ਚੱਕ ਦੋ ਫੱਟੇ।
ਕੌਣ?
ਮੈਂ ਸੱਚ ਕਹਿਣਾ ਵਾ।
ਨਹੀਂ, ਹੁਣ ਖੜੇ ਹੋਵੋਗੇ ਐਤਕੀ?
ਹਾਂ, ਖੜੇ ਹੋਵਾਂਗੇ, ਡਰਦੇ ਥੋੜੀ ਉਹਨਾਂ ਤੋਂ, ਡਟ ਕੇ ਮੁਕਾਬਲਾ ਕਰਾਂਗੇ ਨਾ, ਫਿਰ ਕੀ ਮਰ ਜਾਂਗੇ।
ਖੜੇ ਹੋਵੋਗੇ? ਕਿੰਨੀਆਂ ਸੀਟਾਂ ਤੋਂ? ਕਿੰਨੀਆਂ ਸੀਟਾਂ ਤੋਂ?
ਇਹ ਸਾਨੂੰ ਮੰਤਰੀ ਮਰਵਾ ਸਕਦੇ ਆ ਜਾਂ ਪਰਚੇ ਪਵਾ ਸਕਦੇ ਆ, ਸਿਰਫ ਇਹ ਦੋ ਹੀ ਕੰਮ ਕਰ ਸਕਦੇ ਆ, ਜਾਂ ਮਰਵਾ ਸਕਦੇ ਆ ਜਾਂ ਪਰਚੇ ਪਵਾ ਸਕਦੇ। ਸੱਚ ਸੁਣਨ ਦੀ ਇਹਨਾਂ ਦੀ ਹਿੰਮਤ ਨਹੀਂ ਹੈਗੀ। ਇਹਨਾਂ ਹੁਣ ਮਿਰਚਾਂ ਤੇ ਲੜੂਗੀਆਂ, ਮਿਰਚਾਂ ਤੇ ਲੜੂਗੀਆਂ, ਠੀਕ ਆ, ਮਿਰਚਾਂ ਤੇ ਲੜੂਗੀਆਂ, ਮਿਰਚਾਂ ਤੇ ਲੜੂਗੀਆਂ, ਪਰ ਸੱਚ ਕਹਿਣ ਵਾਲੀ ਗੱਲ ਨੀਟੂ ਕੋਲ ਆ। ਹਾਂ,
ਨਹੀਂ, ਤੁਹਾਡੇ ਪਾਰਟੀ ਦੇ ਪ੍ਰਧਾਨ ਸੁੱਚਾ ਸਿੰਘ ਜੀ ਕਿੱਥੇ ਆ?
ਉਹ ਵੀ ਆਪਣੇ ਕੋਲ ਹੀ ਆ, ਕੋਈ ਬਾਹਰ ਥੋੜੀ ਜਾਣਾ ਉਹਨਾਂ ਨੇ।
ਨਹੀਂ, ਅੱਜ ਆਏ ਨਹੀਂ ਤੁਹਾਡੇ ਨਾਲ?
ਫਿਰ ਕੀ ਆ, ਨਹੀਂ ਆ, ਕੱਲ ਆ ਜੂਗੇ। ਉਹ ਮੀਂਹ ਆ ਗਿਆ, ਹਨੇਰੀ ਆ ਗਈ ਇੱਥੇ।
ਨਹੀਂ, ਹੁਣ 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 ਮੈਨੂੰ ਦੱਸੋ, ਅੱਜ ਜਿਹੜੀ ਤੁਸੀਂ ਕਿਹੜੀ ਮੰਗ ਲੈ ਕੇ ਪਹੁੰਚੇ?
ਦੇਖੋ, ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਉਹਨਾਂ ਨੇ ਮੈਨੂੰ ਮਰਵਾਣਾ ਵਾ, ਠੀਕ ਹੈ ਨਾ? ਮੈਂ ਤਾਂ ਸਿੱਧੀ ਗੱਲ ਕਹਿੰਦਾ ਵੀ ਮੈਨੂੰ ਪਾਰਟੀਆਂ ਨੇ ਮਰਵਾਣਾ ਵਾ। ਆ ਜਿਹੜੀਆਂ ਪਾਰਟੀਆਂ, ਵੱਡੀਆਂ ਪਾਰਟੀਆਂ।
ਅੱਜ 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 ਕਿਹੜੀ ਮੰਗ ਲੈ ਕੇ ਪਹੁੰਚੇ ਤੁਸੀਂ?
ਮੰਗ, ਮੈਂ Election ਲੜੂੰਗਾ ਤੇ ਪੰਜਾਬ ਵਿੱਚ, ਤੇ ਇਹਨਾਂ ਲੋਕਾਂ ਦਾ ਦੱਸਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਸਪੋਰਟ ਨਹੀਂ ਕਰਦਾ, ਤੁਸੀਂ ਉਹਨੂੰ ਵੋਟ ਨਾ ਦਿਓ ਯਾਰ, ਬਿਲਕੁਲ ਵੋਟ ਨਾ ਦਿਓ।
ਅੱਛਾ।
ਜਿਹੜੇ ਬੰਦੇ ਨੂੰ ਵੋਟ, ਦੇਖੋ, ਪੰਤਾਲੀ ਸੌ ਨੜਿੰਨਵੇਂ ਵੋਟ ਪਾਈ, ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ 'ਚ ਪਤਾ ਲੱਗਿਆ ਵਾ।
ਅੱਛਾ।
ਤੇ ਹੁਣ ਜੇ ਤੁਸੀਂ ਲੋਕੀ ਨਹੀਂ ਹਜੇ ਬੰਦਾ ਬਣੋਗੇ ਤੇ ਹੋਰ ਕਿੰਨਾ ਕੁ ਦੇਸ਼ ਨੂੰ ਗੁਲਾਮ ਕਰਾਉਣਾ ਕਰਾ ਲਓ।
ਹਾਂ,
ਕਿੰਨੀਆਂ ਕੁ ਮਾਵਾਂ ਦੀਆਂ ਵਾਲੀਆਂ ਤੋੜੀਆਂ ਗਈਆਂ, ਕਿੰਨੇ ਕੁ ਵਿਚਾਰੇ ਸਮੈਕੀਏ ਇੱਥੇ ਬਣਾ ਕੇ, ਸਮੈਕੀਏ ਬਣਾ ਬਣਾ ਕੇ ਲੋਕਾਂ ਨੇ ਦੇਸ਼ ਖਰਾਬ ਕਰਤਾ, ਪੰਜਾਬ ਦਾ ਹਾਲਾਤ ਖਰਾਬ ਕਰਤਾ, ਮਾਹੌਲ ਖਰਾਬ ਹੋਇਆ, ਸਾਰੇ ਇਹ ਮੰਤਰੀਆਂ ਸੰਤਰੀਆਂ ਦਾ ਕਰਕੇ ਹੋਇਆ ਵਾ। ਇਹ ਚਾਹੁੰਦੇ ਤਾਂ ਕੀ ਨਹੀਂ ਹੋ ਸਕਦਾ।
ਨਹੀਂ, ਹੁਣ ਤੁਸੀਂ ਕੰਪਲੇਂਟ ਦੇਣਾ ਹੈ ਕਿਸੇ ਨੂੰ ਕੋਈ?
ਮੈਂ ਕੀ ਲੋੜ ਕੰਪਲੇਂਟ ਦੇਣ ਦੀ? ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ ਨਾ, ਉਦੋਂ PunjabPolice ਦਾ ਟੌਰ ਬਣਾਉਣਾ ਇੱਕ ਨੰਬਰ ਤੇ ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ 'ਚ PunjabPolice ਵਰਗੀ ਟੌਰ ਹੈ ਨਹੀਂ ਕਿਸੇ ਤੇ।
ਸੁਣਨ ਚ ਆਇਆ ਸੀਗਾ।
ਉਹ ਜਿਹੜਾ ਕੰਮ PunjabPolice ਕਰਦੀ, ਕੋਈ ਨਹੀਂ ਕਰ ਸਕਦਾ। ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ, ਔਰ ਇਹ ਸਾਰੇ ਦੀ ਟੌਰ ਬਣੀ ਪਈ ਆ। ਔਰ ਜੇ ਮੈਂ ਗੱਲ ਕਰਾਂ ਆਪਣੇ ਵਕੀਲਾਂ ਸਾਹਿਬਾਂ ਦੀ, ਉਹ ਵਕੀਲ ਸਾਹਿਬ ਵਿਚਾਰੇ ਕਹਿੰਦੇ ਆ ਬੈਲਟ ਪੇਪਰ ਨਾਲ ਵੋਟ ਪਾਓ, ਇਹ ਕਹਿੰਦੇ ਨਹੀਂ, ਈਵੀਐਮ ਨਾਲ ਪਹੁੰਚਾਉਣੀ। ਈਵੀਐਮ ਦਾ ਕਿਉਂ ਪਹੁੰਚਾਉਣੀ? ਤੁਸੀਂ ਬੈਲਟ ਪੇਪਰ ਨਾਲ ਵੋਟ ਪਾਓ।
ਈਵੀਐਮ ਈਵੀਐਮ।
ਈਵੀਐਮ ਨਹੀਂ ਨਾਮ ਲੈਣ ਦਾ, ਮੈਂ ਕੀ ਕਰਾਂ ਫਿਰ?
ਫੇਰ ਤੂੰ ਕਾਹਦਾ ਲੀਡਰ?
ਮੈਂ ਲੀਡਰ ਹੈਗਾ, ਮੈਂ ਜਿੰਨਾ ਕਹਿੰਦਾ ਮੈਂ ਲੈਤਾ ਉਹਨਾਂ ਦਾ, ਬਾਕੀ ਤੂੰ ਲੈ ਲੈ।
ਅੱਛਾ, ਨਹੀਂ, ਐਤਕੀ ਖੜੇ ਹੋਣਾ?
ਖੜਿਆ ਮੈਂ, ਕਾਹਦੇ ਖੜਾ ਹੀ ਆ ਮੈਂ, ਇਲੈਕਸ਼ਨਾਂ ਤੇ ਵੀ ਖੜਾ ਹੀ ਆ, ਬੇਗਮਪੁਰਾ ਸਾਂਝਾ ਫਰੰਟ।
ਕਿਹੜੀ ਪਾਰਟੀ ਵੱਲੋਂ? ਨਹੀਂ, ਇਲੈਕਸ਼ਨਾਂ ਦੇ। ਕਿਹੜੀ ਪਾਰਟੀ ਵੱਲੋਂ? ਇੱਕ ਸੀਟ ਤੇ ਜਲੰਧਰ ਦੀ।
ਓ ਯਾਰ, ਕੋਈ ਸੀਟਾਂ ਸੂਟਾਂ ਨਾ ਦੇਖ ਤੂੰ, ਬਸ ਲੋਕਾਂ ਦਾ ਹੱਕ ਦੇਖ। ਮੈਨੂੰ ਭਾਵੇਂ ਵੋਟ ਇੱਕ ਨਾ ਪਾਓ, ਮੈਂ ਕਹਿੰਦਾ ਕਿ ਭਾਵੇਂ ਮੈਨੂੰ ਵੋਟ ਕੋਈ ਲੀਡਰ ਨਹੀਂ ਗੱਲ ਨਹੀਂ ਕਹਿੰਦਾ, ਪਰ ਜਿਹੜਾ ਬੰਦਾ ਸਹੀ ਤੁਹਾਡਾ ਕੰਮ ਕਰਦਾ, ਉਸ ਬੰਦੇ ਨੂੰ ਵੋਟ ਪਾਓ। ਕੱਲ ਨੂੰ ਇਹ ਨਾ ਹੋਵੇ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ, ਦੂਜੀ ਪਾਰਟੀ ਤੀਜੀ ਪਾਰਟੀ, ਬਸ ਉਹਦੇ ਮਗਰ ਹੀ ਲੱਗੇ ਰਹੋ। ਬਸ ਤੁਸੀਂ ਇਦਾਂ ਦੇਖੋ ਵੀ ਜਿਹੜਾ ਤੁਹਾਡੀ ਵੋਟ ਦਾ ਮੁੱਲ ਮੋੜਦਾ, ਤੁਸੀਂ ਉਹਦੇ ਮਗਰ ਜਾਓ। ਪੰਤਾਲੀ ਸੌ ਨੜਿੰਨਵੇਂ ਵੋਟਾਂ ਪਈਆਂ, ਨਾ ਮੈਨੂੰ ਕਿਸੇ ਪਾਣੀ ਪਿਆਇਆ, ਨਾ ਮੈਂ ਉਹਨਾਂ ਨੂੰ ਪਿਆਇਆ ਵਿਚਾਰਿਆਂ ਨੂੰ। ਉਹਨਾਂ ਨੇ ਹੱਕ ਸੱਚ ਦੀ ਵੋਟ ਪਾਈ ਆ। ਅੱਜ ਮੈਨੂੰ ਕੱਲ ਨੂੰ ਇੱਕ ਬੰਦਾ ਵੀ ਮੈਨੂੰ ਕੱਲ ਨੂੰ ਫੜ ਕੇ ਕਹੇ ਮੈਂ ਤੈਨੂੰ ਵੋਟ ਪਾਈ ਆ, ਤੇ ਮੈਨੂੰ ਉਹਦੇ ਅੱਗੇ ਅੱਖਾਂ ਝੁਕਾਉਣੀਆਂ ਪੈਣੀਆਂ, ਕਿਉਂਕਿ ਮੈਂ ਉਹਨੂੰ ਪਾਣੀ ਨਹੀਂ ਪਿਆ। ਔਰ ਇਹ ਕਹਿੰਦੇ ਆਪਣੀ ਸ਼ਰਾਬ ਵੇਚ ਕੇ, ਮੀਟ ਖਵਾ ਕੇ ਜਾਂ ਇਹਨਾਂ ਨੂੰ ਰੋਟੀ ਪਾਣੀ ਖਵਾ ਕੇ ਮਗਰ ਲਾ ਕੇ ਬੰਦਿਆਂ ਦੀ ਵੋਟਾਂ ਪਵਾ ਲੈਂਦੇ ਆ। ਉਸ ਤੋਂ ਬਾਅਦ ਬੰਦਿਆਂ ਦੀ ਗਿਣਤੀ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਇਹ ਲੋਕਾਂ ਨੂੰ ਪਤਾ ਲੱਗਦਾ ਪਿਆ। ਮਹਿੰਗਾਈ ਸਿਰ ਤੇ ਚੜ੍ਹ ਕੇ ਬੋਲਦੀ ਪਈ ਆ। ਜਦ ਕੋਈ ਬੰਦਾ ਰਾਸ਼ਨ ਲੈਣ ਜਾਂਦਾ ਨਾ, ਉਹਨੂੰ ਪੁੱਛ ਕੇ ਦੇਖੋ ਉਹਦੇ ਘਰ ਦੀ ਤਕਲੀਫ ਕੀ ਹੈ, ਉਹਦੇ ਦਿਲ ਤੇ ਸੱਟ ਲੱਗਦੀ ਹੈ। ਪਰ ਜਿਹਦੇ ਕੋਲ ਹਰਾਮ ਦੇ ਪੈਸੇ ਆ ਬਹੁਤ ਜ਼ਿਆਦਾ, ਜਿਹਨੇ ਲੋਕਾਂ ਲੁੱਟਣਾ, ਉਹਨੂੰ ਕੀ ਲੋੜ ਆ? ਉਹਨੂੰ ਕੋਈ ਲੋੜ ਨਹੀਂ ਗੀ। ਮੇਰੇ ਵਰਗੇ ਬੰਦੇ ਨੂੰ ਪੁੱਛ ਕੇ ਦੇਖੋ, ਜਾਂ ਪੰਜ ਸੌ ਰੁਪਏ ਦਿਹਾੜੀ ਲਾਉਂਦਾ, ਉਹਨੂੰ ਪਤਾ ਵਾ ਕਿ ਪੰਜ ਸੌ ਦੀ ਕੀਮਤ ਕੀ ਆ ਤੇ ਸੌ ਦੀ ਕੀਮਤ ਕੀ ਆ, ਇੱਕ ਰੁਪਏ ਦੀ ਕੀਮਤ ਕੀ ਆ। ਪਰ ਇਹ ਮੈਂ ਗੱਲ ਫਿਰ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਣਾ, ਪ੍ਰਧਾਨ ਮੰਤਰੀ ਸਾਹਿਬ, ਆਹ ਜਿਹੜੀ ਮਹਿੰਗਾਈ ਆ ਘਟਾਓ। ਇਦਾਂ ਨਾ ਕਰੋ ਜੋ ਵੋਟਾਂ ਦੀਆਂ ਸਿਲੰਡਰ ਰੇਟ ਘਟਾਤਾ, ਬਾਅਦ ਚੋਂ ਫਿਰ ਦੋ ਸੌ ਵਧਾਤਾ। ਆਹ ਤੇ ਕੋਈ ਹੱਲਾਸ਼ੇਰੀ ਨਹੀਂ ਹੋਈ। ਮੈਨੂੰ ਬਣਾਓ ਚਾਰ ਘੰਟੇ ਤੇ ਪ੍ਰਧਾਨ ਮੰਤਰੀ, ਮੈਂ ਤੁਹਾਨੂੰ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਹਾਂ, ਫਿਰ ਚਾਰ ਘੰਟੇ 'ਚ ਮੈਂ ਤੈਨੂੰ ਵੀ ਅਮੀਰ ਕਰ ਦੂੰਗਾ ਚਾਰ ਘੰਟੇ 'ਚ।
ਚਾਰ ਘੰਟੇ 'ਚ? ਉਹ ਕਿੱਦਾਂ? ਉਹ ਤਾਂ ਮੈਂ ਵੀ ਤਾਂ ਦੇਸ਼ 'ਚ ਹੀ ਆ ਨਾ।
ਹਾਂ, ਤੁਸੀਂ ਮੈਂ ਤਾਂ ਹੀ ਕਿਹਾ ਤੈਨੂੰ ਵੀ ਕਰੂੰਗਾ।
ਚਲੋ।
ਤੁਸੀਂ ਇਹਨਾਂ ਨੂੰ ਅਮੀਰ ਕਰ ਦਿੱਤਾ, ਫਿਰ ਤੁਹਾਡਾ ਨਾਮ ਜਿਹੜਾ ਅਡਾਨੀ ਦਾ ਪ੍ਰਧਾਨ ਮੰਤਰੀ ਹੋ ਦਿੱਤਾ, ਤੁਹਾਡਾ ਨਾਮ ਬਚੂਗਾ।
ਹੂੰ ਮੈਨੂੰ ਆਪਣੇ ਨਾਂ ਦੀ ਲੋੜ ਨਹੀਂ ਹੈਗੀ।
ਅੱਛਾ।
ਬਸ ਦੇਸ਼ ਵਿੱਚ ਸਾਰੇ ਰੋਟੀ ਮਿਲੇ, ਸਾਰੇ ਨੌਕਰੀਆਂ ਮਿਲਣ, ਸਾਰਿਆਂ ਨੂੰ ਐਜੂਕੇਸ਼ਨ ਮਿਲੇ, ਸਾਰਿਆਂ ਨੂੰ ਮੈਡੀਕਲ ਮਿਲੇ, ਬਸ ਮੇਰਾ ਇਹੀ ਹੈ ਚਾਰ। ਮੈਨੂੰ ਨਹੀਂ ਕੁਛ ਚਾਹੀਦਾ। ਮੈਂ ਗਰੀਬ ਬੰਦਾ ਹੈ ਹੀ ਹਾਂ ਜੋ ਹੈਗਾ।
ਰੋਟੀ ਮੱਕੀ ਦੀ
ਮੈਂ ਮੈਂ ਮੇਰੀ ਔਕਾਤ ਮੈਨੂੰ ਪਤਾ, ਮੇਰੀ ਔਕਾਤ ਮੈਨੂੰ ਪਤਾ, ਮੇਰੀ ਔਕਾਤ ਮੈਨੂੰ ਪਤਾ, ਜਿਹੜੀ ਔਕਾਤ 'ਚ ਮੈਂ ਬੋਲਦਾ ਪਿਆ ਨਾ। ਹੁਣ ਲੋਕੀ ਤੇ ਫੁਕਰੇ ਬੜੇ ਹੋਣੇ ਆ, ਕਈਆਂ ਨੂੰ ਟਾਂਚਾ ਲਾਉਣੀਆਂ, ਕਈਆਂ ਕੁਛ ਕਰਦੇ, ਕੁਛ ਨਹੀਂ ਹੈਗੇ। ਦੇਖੋ, ਜਦੋਂ ਦੋ ਪਹਿਲਵਾਨ ਲੜਦੇ ਨਾ, ਜਿਹੜਾ ਲੜਦਾ ਨਾ ਵਿੱਚ ਮੈਦਾਨ 'ਤੇ, ਉਹਨੂੰ ਪਤਾ ਹੁੰਦਾ ਕਿੱਦਾਂ ਲੜਾਈ ਕਰਦੇ ਆ। ਜਿਹੜੇ ਬਾਹਰ ਦੇਖਣ ਵਾਲੇ ਨੂੰ ਮਜ਼ਾ ਨਹੀਂ ਆਉਂਦਾ। ਉਹਨੂੰ ਕਿਉਂ ਨਹੀਂ ਮਜ਼ਾ ਆਉਂਦਾ? ਉਹ ਵਿੱਚ ਲੜਦਾ ਨਹੀਂ ਹੁੰਦਾ। ਹੁਣ ਜਦੋਂ ਵਿੱਚ ਮੈਦਾਨ 'ਚ ਆ ਕੇ ਲੜੋ, ਫੇਰ ਪਤਾ ਲੱਗਦਾ। ਹੁਣ ਆਪਾਂ ਹਰ ਵਾਰ ਲੜਦੇ ਆ, ਸਾਨੂੰ ਪਤਾ ਲੋਕਾਂ ਦੀ ਸਮੱਸਿਆ, ਔਰ ਲੇਕਿਨ ਸਾਨੂੰ ਵੋਟ ਲੋਕੀ ਨਹੀਂ ਪਾਉਂਦੇ। ਨਾ ਪਾਉਣ, ਅੱਜ ਨਹੀਂ ਸਮਝਣ, ਕੱਲ੍ਹ ਨਹੀਂ ਸਮਝਣ, ਕਦੀ ਤਾਂ ਠੋਕਰ ਲੱਗੂਗੀ ਉਹਨੂੰ ਯਾਰ ਕਿ ਨਹੀਂ ਨਹੀਂ ਤੂੰ ਸੱਚ ਕਹਿੰਦਾ ਸੀ ਯਾਰ।
ਮੌਕਾ ਦਿੱਤਾ ਜਾਏ ਇੱਕ ਵਾਰੀ।
ਮੌਕਾ ਦਿੱਤਾ ਜਾਏ ਬੰਦੇ ਨੂੰ, ਪਤਾ ਲੱਗੇ ਵੀ ਯਾਰ ਕੋਈ ਬੰਦਾ ਚੱਲ ਰਿਹਾ। ਜੇ ਆਪਾਂ ਮੰਤਰੀ ਬਣ ਕੇ ਜਾਂ ਸੰਤਰੀ ਬਣ ਕੇ ਘਰ ਬੈਠੇ ਰਹੇ, ਆਪਾਂ ਲੋਕਾਂ ਨੂੰ ਕਹਤਾ ਯਾਰ ਤੂੰ ਜਾ ਕੰਮ ਕਰ ਲੈ ਤੂੰ।
ਨੀਟੂ ਜੀ,
ਹੁਣ ਜਿੰਨੀਆਂ ਪ੍ਰਾਪਰਟੀਆਂ ਬਣੀਆਂ, ਕਿਹੜੇ ਲੀਡਰ ਦਾ ਹਿੱਸਾ ਨਹੀਂ ਹੈਗਾ ਪ੍ਰਾਪਰਟੀ ਦੇ ਵਿੱਚ?
ਇਸ ਵਾਰ
ਕਿਹੜਾ ਲੀਡਰ ਨਹੀਂ ਅੱਜ ਪੰਜਾਹ ਪੰਜਾਹ ਕਰੋੜ ਰੁਪਈਆ ਕਮਾ ਕੇ ਬੈਠਾ, ਸੌ ਸੌ ਕਰੋੜ ਰੁਪਈਆ ਨਹੀਂ ਕਮਾ ਕੇ ਬੈਠਾ? ਕਿਹੜਾ ਲੀਡਰ? ਇੱਕ ਲੀਡਰ ਦੱਸ ਦਿਓ ਮੈਨੂੰ।
ਹੁਣ ਮੇਰੀ ਗੱਲ ਸੁਣੋ ਇੱਕ ਸੀਰੀਅਸ ਹੋ ਕੇ, ਜਿਹੜੀਆਂ ਪਾਰਟੀਆਂ ਦਾ ਹੇਰ ਫੇਰ ਚੱਲ ਰਿਹਾ ਵਾ, ਅੱਜ ਕੋਈ ਉਧਰ ਤੇ ਕੋਈ ਉਧਰ,
ਹੂੰ ਸਾਰੇ ਵੋਟਾਂ ਮੈਨੂੰ ਪਾਣ, ਆਜ਼ਾਦਾਂ ਨੂੰ ਵੋਟਾਂ ਪਾਣ, ਜਿਹੜਾ ਜ਼ਿਆਦਾ ਸਾਰੇ ਆਜ਼ਾਦ ਜਿਤਾ ਦੋ। ਕਿ ਇਹ ਕੀ ਵੱਖਰੀ ਚੀਜ਼ ਸਿਸਟਮ ਕਰ ਦੋ ਕਿ ਦੁਨੀਆ ਦੇਖੇ ਯਾਰ ਬਣ ਕੀ ਗਿਆ ਕੀ। ਅੱਗੇ ਹਾਲਾਤ ਇਦਾਂ ਦੇ ਪੈਦਾ ਕਰ ਦੋ ਵੀ ਦੁਨੀਆ ਦੇਖੇ ਯਾਰ ਕਿ ਵਾਕਈ ਯਾਰ ਆਜ਼ਾਦਾਂ ਨੂੰ ਵੋਟ ਪੈ ਗਈ, ਸਾਰੀਆਂ ਪਾਰਟੀਆਂ ਹੱਥ ਮਲਦੀਆਂ ਰਹਿ ਗਈਆਂ। ਇਹ ਹੁਣ ਜਿਹੜੀ ਇੱਕ ਅਦਲ ਬਦਲ ਹੋ ਰਹੀ ਹੋਣ ਤੋਂ ਜੋ ਹੁੰਦਾ, ਸਾਰੇ ਆਜ਼ਾਦਾਂ ਨੂੰ ਵੋਟ ਪਾਓ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਂ ਸੱਚ ਦੇ ਤਹਿ ਤੇ ਬੋਲਦਾ ਪਿਆ। ਬੇਸ਼ੱਕ ਮੈਨੂੰ ਵੋਟ ਨਾ ਪਾਓ, ਸਾਰੇ ਆਜ਼ਾਦਾਂ ਨੂੰ ਵੋਟ ਪਾ ਦਿਓ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਇੱਕ ਸੱਚਾਈ ਲਿਆਉਣਾ ਚਾਹੁੰਦਾ ਦੇਸ਼ ਦੇ ਅੰਦਰ।
ਆਹ ਆਜ਼ਾਦਾਂ ਨੂੰ ਵੋਟ ਪਾ ਦਈਏ, ਤੁਸੀਂ ਤਾਂ ਪਾਰਟੀ ਵੱਲੋਂ ਖੜੇ ਹੋਣਾ।
ਮੈਂ ਤੇ ਮੈਂ ਦੇਖੋ ਮੈਂ ਕਿਹੜਾ ਜਿੱਤੂਗਾ, ਜਿੱਤੂ ਹਾਰੂ ਲੋਕਾਂ ਨੇ ਫੈਸਲਾ ਕਰਨਾ।
ਇਹ ਤੁਸੀਂ ਕਿਹਾ ਕਿ ਮੈਂ ਤਾਂ ਪਾਰਟੀ ਵੱਲੋਂ ਖੜਾ ਹੋਣਾ।
ਇਹ ਭਾਈ ਜਿਹੜਾ ਪੰਤਾਲੀ ਸੌ ਨੜਿੰਨਵੇਂ ਵੋਟ ਪਈ ਆ ਨਾ, ਉਹ ਲੋਕੀ ਹੀਰੋ ਬਣੇ ਆ। ਜਿਹੜਾ ਮੈਨੂੰ ਵੋਟ ਪਾ ਰਿਹਾ ਹੀਰੋ ਬਣਿਆ, ਉਹ ਨਾ ਕਿ ਜ਼ੀਰੋ ਬਣਿਆ। ਕਿਸੇ ਦੀ ਵੋਟ ਇਹਨੇ ਸਤਾਈ ਅਠਾਈ ਬੰਦੇ ਖੜੇ ਸੀਗੇ, ਕਿਸੇ ਦਾ ਨਾਮ ਲਿਸਟ ਤੇ ਆਇਆ, ਸਿਰਫ ਨੀਟੂ ਸ਼ਟਰਾਂ ਦਾ ਆਇਆ। ਉਹਨੂੰ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਵਾ। ਮੈਂ ਮਹਾਰਾਣੀ ਚਿੰਤਪੁਰਨੀ ਮਾ ਇੱਕ ਦੁਆ ਕਰਨਾ ਚਾਹੁੰਦਾ ਵੀ ਮਹਿੰਗਾਈ ਘਟੇ, ਲੋਕਾਂ ਨੂੰ ਬੱਚਿਆਂ ਨੂੰ ਨੌਕਰੀ ਮਿਲੇ, ਲੋਕਾਂ ਦੇ ਬੱਚੇ ਨਸ਼ਿਆਂ ਤੋਂ ਬਚਣ, ਐਜੂਕੇਸ਼ਨ ਬਣੇ, ਪਰਮਾਤਮਾ ਮਾਤਾ ਚਿੰਤਪੁਰਨੀ ਸਭ ਦਾ ਭਲਾ ਕਰੇ। ਬਸ ਮੈਂ ਗੱਲ ਕਹਿਣਾ ਚਾਹੁੰਦਾ।
ਉਹ ਪੰਤਾਲੀ ਸੌ ਚ ਮੈਂ ਵੀ ਇੱਕ ਸੀਗਾ।
ਸਾਰੇ ਯਾਰ, ਸਾਰੇ ਬੰਦੇ ਯਾਰ, ਤੂੰ ਵੀ ਪੰਤਾਲੀ ਸੌ ਨੜਿੰਨਵੇਂ, ਤੂੰ ਤੇਰਾ ਹੀ ਭਲਾ ਹੋਊਗਾ ਭਰਾਵਾ ਜੇ ਤੂੰ ਵੋਟ ਪਾਈ, ਤੇਰੀ ਬੜੀ ਮਿਹਰਬਾਨੀ ਹੈ। ਆਪਾਂ ਤਾਂ ਸਾਡੇ ਪੱਲੇ ਕੁਛ ਨਹੀਂ, ਗਰੀਬੀ ਆ, ਪਰ ਸਾਡੇ ਹਾਲਾਤ ਬਹੁਤ ਗਰੀਬਾਂ, ਇੰਨਾ ਗਰੀਬ, ਇੰਨਾ ਗਰੀਬ ਮੈंने ਦੇਖੋ ਮੈਂ ਬਹੁਤ ਗਰੀਬ ਹਾਂ, ਆਪਣੇ ਦਿਹਾੜੀ ਲਾ ਕੇ ਕਮਾ ਪੈਸੇ, ਮਿਹਨਤ ਕਰਕੇ ਪੈਸੇ ਕਮਾਉਣਾ।
ਨਹੀਂ, ਹੁਣ ਮੈਂ ਵੀ ਕਾਲਰ ਤੋਂ ਫੜਾਂ।
ਔਰ ਜਿਹੜਾ ਇਹਨਾਂ ਨੇ ਵੀਰਾਂ ਨੇ ਦਸ ਪੰਦਰਾਂ ਬੰਦੇ, ਵੀਹ ਬੰਦੇ ਹੈਗੇ ਜਿਹੜੇ ਮੇਰੀ ਸਪੋਰਟ ਕਰਦੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਆ ਕਿ ਉਹ ਮੈਨੂੰ ਵਿਚਾਰੇ ਸੌ ਸੌ, ਦੋ ਦੋ ਸੌ, ਚਾਰ ਚਾਰ ਸੌ, ਪੰਜ ਪੰਜ ਦਿੰਦੇ ਆ, ਮੇਰਾ ਘਰ ਦਾ ਖਰਚਾ ਚੱਲਦਾ। ਉਹਨਾਂ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਦਾ ਵੀਰਾਂ ਦਾ ਜਿਹੜੇ ਪੰਜਾਬ 'ਚ ਬੈਠੇ ਆ, ਜਿਹੜੇ ਹਿੰਦੁਸਤਾਨ ਤੇ ਬੈਠੇ ਆ, ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਵੀਡੀਓ ਸ਼ੇਅਰ ਕਰਦੇ ਉਹਨਾਂ ਦਾ ਵੀ ਧੰਨਵਾਦ ਕਰਦਾ।